ਸ਼ਹਿਰ ਵਿੱਚ ਲਗਾਤਾਰ ਗੁੰਡਾਗਰਦੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਇਸੇ ਕੜੀ ਵਿੱਚ faridkot ਤੋਂ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਦੋਂ ਗੱਡੀ ਸਵਾਰ ਕੁਝ ਨੌਜਵਾਨਾਂ ਤੇ ਹਥਿਆਰਬੰਦ ਨੌਜਵਾਨਾਂ ਨੇ ਹਮਲਾ ਕਰ ਦਿੱਤਾ ਤੇ ਉਸ ਤੋਂ ਬਾਅਦ ਨੌਜਵਾਨਾਂ ਨੇ ਘਰ ਅੰਦਰ ਵੜ ਕੇ ਜਾਨ ਬਚਾਈ।
ਹਾਂਜੀ ਸਰ, ਇੱਕ ਅ, ਜਿਹੜੀ ਥਾਰ ਭੰਨੀ ਗਈ, ਕੀ ਹੈ ਪੂਰਾ ਮਾਮਲਾ?
ਮਾਈ ਕੰਨੇ ਮਹੱਲੇ ਦੀ ਕੰਪਲੇਂਟ ਆਈ ਕੰਮੇ ਨੇ ਗੇਟ ਕੋਲ। ਅਸੀਂ ਮੌਕੇ ਤੇ ਪਹੁੰਚ ਗਏ, ਥਾਰ ਗੱਡੀ ਕਾਫੀ ਭੰਨ ਕੇ ਭੱਜ ਭੱਜ ਗਏ ਮੁੰਡੇ। ਕੋਈ ਇਹਨਾਂ ਦੀ ਆਪਸੀ ਰੰਜਿਸ਼ਬਾਜੀ ਹੈ ਕੋਈ ਸਗਨੂਰ ਮੁੰਡੇ ਨਾਲ। ਸਗਨੂਰ ਦਾ ਘਰ ਹੈ ਜਿਹਦੀ ਥਾਰ ਭੰਨੀ ਉਹਨਾਂ ਨੇ।
ਸਰ, ਉਹਦੇ ਕੋਲ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਫਰਦਰ ਉਹਨਾਂ ਨੇ ਬਿਆਨ ਲਿਖ ਕੇ ਜੀ ਅਗਲੀ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਵਿਰੁੱਧ। ਗੁੰਡਾਗਰਦੀ ਤਾਂ ਨਹੀਂ ਚੱਲਣ ਦੇਣੀ ਅਸੀਂ ਸ਼ਹਿਰ 'ਚ।
ਤੇ ਪਹਿਲਾਂ ਹੀ ਪਤਾ ਲੱਗਾ ਜੀ ਲੜੇ ਇੱਕ ਬੰਦਾ ਦੱਸ
ਪਹਿਲਾਂ ਫਿਲਹਾਲ ਤਾਂ ਮੇਰੇ ਸਾਡੇ ਧਿਆਨ 'ਚ ਨਹੀਂ ਆਇਆ, ਫਿਰ ਵੀ ਜੋ ਵੀ ਆਇਆ ਤੁਹਾਨੂੰ ਦੱਸਿਆ ਜਾਊਗਾ।
ਗ੍ਰਿਫਤਾਰੀ ਤਾਂ ਹੋਈ ਹੈ?
ਨਹੀਂ, ਫਿਲਹਾਲ ਨਹੀਂ ਕੋਈ ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ,
ਕਿੰਨੇ ਕੁ ਬੰਦੇ ਦੱਸੇ ਜਾ ਰਹੇ
ਕਿਉਂਕਿ ਇਹ ਤਾਂ ਕਹਿੰਦੇ ਅਸੀਂ ਪੰਜ ਤੋਂ ਵੱਧ ਸੀਗੇ, ਪੰਜ ਛੇ ਬੰਦੇ ਸੀਗੇ। ਚਾਰ ਭੰਨਾ।
ਸੀਸੀਟੀਵੀ
ਸ਼ਨਾਖਤ ਹੋਈ ਕਿ ਸ਼ਨਾਖਤ?
ਹਾਂਜੀ, ਸ਼ਨਾਖਤ ਤਾਂ ਉਹ ਦੱਸ ਰਹੇ ਆ ਵੀ ਮੁੰਡੇ ਨਾਂ ਨਾ। ਹਾਂਜੀ ਹਾਂਜੀ ਹਾਂ ਹਾਂ ਸੀਸੀਟੀਵੀ ਉਹਨਾਂ ਦੇ ਕੈਮਰਾ ਲੱਗਿਆ ਜੀ, ਜਿਹਨਾਂ ਦੀ ਥਾਰ ਭੰਨੀ ਆ, ਉਹਨਾਂ ਨੇ ਚੈੱਕ ਕੀਤਾ।
ਸੀਸੀਟੀਵੀ ਤੇ
ਸ਼ਹਿਰ ਵਿੱਚ ਲਗਾਤਾਰ ਗੁੰਡਾਗਰਦੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਇਸੇ ਕੜੀ ਵਿੱਚ faridkot ਤੋਂ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਦੋਂ ਗੱਡੀ ਸਵਾਰ ਕੁਝ ਨੌਜਵਾਨਾਂ ਤੇ ਹਥਿਆਰਬੰਦ ਨੌਜਵਾਨਾਂ ਨੇ ਹਮਲਾ ਕਰ ਦਿੱਤਾ ਤੇ ਉਸ ਤੋਂ ਬਾਅਦ ਨੌਜਵਾਨਾਂ ਨੇ ਘਰ ਅੰਦਰ ਵੜ ਕੇ ਜਾਨ ਬਚਾਈ।
ਹਾਂਜੀ ਸਰ, ਇੱਕ ਅ, ਜਿਹੜੀ ਥਾਰ ਭੰਨੀ ਗਈ, ਕੀ ਹੈ ਪੂਰਾ ਮਾਮਲਾ?
ਮਾਈ ਕੰਨੇ ਮਹੱਲੇ ਦੀ ਕੰਪਲੇਂਟ ਆਈ ਕੰਮੇ ਨੇ ਗੇਟ ਕੋਲ। ਅਸੀਂ ਮੌਕੇ ਤੇ ਪਹੁੰਚ ਗਏ, ਥਾਰ ਗੱਡੀ ਕਾਫੀ ਭੰਨ ਕੇ ਭੱਜ ਭੱਜ ਗਏ ਮੁੰਡੇ। ਕੋਈ ਇਹਨਾਂ ਦੀ ਆਪਸੀ ਰੰਜਿਸ਼ਬਾਜੀ ਹੈ ਕੋਈ ਸਗਨੂਰ ਮੁੰਡੇ ਨਾਲ। ਸਗਨੂਰ ਦਾ ਘਰ ਹੈ ਜਿਹਦੀ ਥਾਰ ਭੰਨੀ ਉਹਨਾਂ ਨੇ।
ਸਰ, ਉਹਦੇ ਕੋਲ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਫਰਦਰ ਉਹਨਾਂ ਨੇ ਬਿਆਨ ਲਿਖ ਕੇ ਜੀ ਅਗਲੀ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਵਿਰੁੱਧ। ਗੁੰਡਾਗਰਦੀ ਤਾਂ ਨਹੀਂ ਚੱਲਣ ਦੇਣੀ ਅਸੀਂ ਸ਼ਹਿਰ 'ਚ।
ਤੇ ਪਹਿਲਾਂ ਹੀ ਪਤਾ ਲੱਗਾ ਜੀ ਲੜੇ ਇੱਕ ਬੰਦਾ ਦੱਸ
ਪਹਿਲਾਂ ਫਿਲਹਾਲ ਤਾਂ ਮੇਰੇ ਸਾਡੇ ਧਿਆਨ 'ਚ ਨਹੀਂ ਆਇਆ, ਫਿਰ ਵੀ ਜੋ ਵੀ ਆਇਆ ਤੁਹਾਨੂੰ ਦੱਸਿਆ ਜਾਊਗਾ।
ਗ੍ਰਿਫਤਾਰੀ ਤਾਂ ਹੋਈ ਹੈ?
ਨਹੀਂ, ਫਿਲਹਾਲ ਨਹੀਂ ਕੋਈ ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ,
ਕਿੰਨੇ ਕੁ ਬੰਦੇ ਦੱਸੇ ਜਾ ਰਹੇ
ਕਿਉਂਕਿ ਇਹ ਤਾਂ ਕਹਿੰਦੇ ਅਸੀਂ ਪੰਜ ਤੋਂ ਵੱਧ ਸੀਗੇ, ਪੰਜ ਛੇ ਬੰਦੇ ਸੀਗੇ। ਚਾਰ ਭੰਨਾ।
ਸੀਸੀਟੀਵੀ
ਸ਼ਨਾਖਤ ਹੋਈ ਕਿ ਸ਼ਨਾਖਤ?
ਹਾਂਜੀ, ਸ਼ਨਾਖਤ ਤਾਂ ਉਹ ਦੱਸ ਰਹੇ ਆ ਵੀ ਮੁੰਡੇ ਨਾਂ ਨਾ। ਹਾਂਜੀ ਹਾਂਜੀ ਹਾਂ ਹਾਂ ਸੀਸੀਟੀਵੀ ਉਹਨਾਂ ਦੇ ਕੈਮਰਾ ਲੱਗਿਆ ਜੀ, ਜਿਹਨਾਂ ਦੀ ਥਾਰ ਭੰਨੀ ਆ, ਉਹਨਾਂ ਨੇ ਚੈੱਕ ਕੀਤਾ।
ਸੀਸੀਟੀਵੀ ਤੇ
ਸ਼ਹਿਰ ਵਿੱਚ ਲਗਾਤਾਰ ਗੁੰਡਾਗਰਦੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਇਸੇ ਕੜੀ ਵਿੱਚ faridkot ਤੋਂ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਦੋਂ ਗੱਡੀ ਸਵਾਰ ਕੁਝ ਨੌਜਵਾਨਾਂ ਤੇ ਹਥਿਆਰਬੰਦ ਨੌਜਵਾਨਾਂ ਨੇ ਹਮਲਾ ਕਰ ਦਿੱਤਾ ਤੇ ਉਸ ਤੋਂ ਬਾਅਦ ਨੌਜਵਾਨਾਂ ਨੇ ਘਰ ਅੰਦਰ ਵੜ ਕੇ ਜਾਨ ਬਚਾਈ।
ਹਾਂਜੀ ਸਰ, ਇੱਕ ਅ, ਜਿਹੜੀ ਥਾਰ ਭੰਨੀ ਗਈ, ਕੀ ਹੈ ਪੂਰਾ ਮਾਮਲਾ?
ਮਾਈ ਕੰਨੇ ਮਹੱਲੇ ਦੀ ਕੰਪਲੇਂਟ ਆਈ ਕੰਮੇ ਨੇ ਗੇਟ ਕੋਲ। ਅਸੀਂ ਮੌਕੇ ਤੇ ਪਹੁੰਚ ਗਏ, ਥਾਰ ਗੱਡੀ ਕਾਫੀ ਭੰਨ ਕੇ ਭੱਜ ਭੱਜ ਗਏ ਮੁੰਡੇ। ਕੋਈ ਇਹਨਾਂ ਦੀ ਆਪਸੀ ਰੰਜਿਸ਼ਬਾਜੀ ਹੈ ਕੋਈ ਸਗਨੂਰ ਮੁੰਡੇ ਨਾਲ। ਸਗਨੂਰ ਦਾ ਘਰ ਹੈ ਜਿਹਦੀ ਥਾਰ ਭੰਨੀ ਉਹਨਾਂ ਨੇ।
ਸਰ, ਉਹਦੇ ਕੋਲ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਫਰਦਰ ਉਹਨਾਂ ਨੇ ਬਿਆਨ ਲਿਖ ਕੇ ਜੀ ਅਗਲੀ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਵਿਰੁੱਧ। ਗੁੰਡਾਗਰਦੀ ਤਾਂ ਨਹੀਂ ਚੱਲਣ ਦੇਣੀ ਅਸੀਂ ਸ਼ਹਿਰ 'ਚ।
ਤੇ ਪਹਿਲਾਂ ਵੀ ਪਤਾ ਲੱਗਾ ਜੀ ਲੜੇ ਆ, ਇੱਕ ਬੰਦਾ ਦਾਖਲ।
ਪਹਿਲਾਂ ਫਿਲਹਾਲ ਤਾਂ ਮੇਰੇ ਸਾਡੇ ਧਿਆਨ 'ਚ ਨਹੀਂ ਆਇਆ, ਫਿਰ ਵੀ ਜੋ ਵੀ ਆਇਆ ਤੁਹਾਨੂੰ ਦੱਸਿਆ ਜਾਊਗਾ।
ਗ੍ਰਿਫਤਾਰੀ ਤਾਂ ਨਹੀਂ ਹੋਈ ਹੈ?
ਨਹੀਂ, ਫਿਲਹਾਲ ਨਹੀਂ ਕੋਈ ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ।
ਕਿੰਨੇ ਕੁ ਬੰਦੇ ਦੱਸੇ ਜਾ ਰਹੇ ਆ?
ਕਿਉਂਕਿ ਇਹ ਤਾਂ ਕਹਿੰਦੇ ਅਸੀਂ ਪੰਜ ਤੋਂ ਵੱਧ ਸੀਗੇ, ਪੰਜ ਛੇ ਬੰਦੇ ਸੀਗੇ। ਚਾਰ ਭੰਨਣਾ ਜੀ।
ਸੀਸੀਟੀਵੀ
ਸ਼ਨਾਖਤ ਹੋਈ ਕਿ ਸ਼ਨਾਖਤ?
ਹਾਂਜੀ, ਸ਼ਨਾਖਤ ਤਾਂ ਉਹ ਦੱਸ ਰਹੇ ਆ ਵੀ ਮੁੰਡੇ ਨਾਂ ਉਹਨਾਂ ਦਾ। ਹਾਂਜੀ ਹਾਂਜੀ ਹਾਂ, ਸੀਸੀਟੀਵੀ ਉਹਨਾਂ ਦੇ ਕੈਮਰਾ ਲੱਗਿਆ ਜੀ, ਜਿਹਨਾਂ ਦੀ ਥਾਰ ਭੰਨੀ ਆ, ਉਹਨਾਂ ਨੇ ਚੈੱਕ ਕੀਤਾ।
ਸੀਸੀਟੀਵੀ ਹੈ?